ਮਜ਼ਾ ਆਉਂਦਾ। ਉਹ ਇਹਨੇ ਘੁੱਟੀ ਤੇ ਥੋੜੀ।
ਹੈ।
ਮੈਂ ਤੇ ਗਾਣਾ ਲਾਇਆ ਹੀ।
ਗਾਣਾ ਕਿਹੜਾ ਆਉਂਦਿਆ ਹਰਗੁਣ?
ਗਾਣਾ ਗਾਣਾ ਬੋਲ ਕੇ ਦੱਸ, ਕਿਹੜਾ ਗਾਣਾ ਹੈ? ਲਾ ਗਾਣਾ ਤੇ ਸੁਣ।
ਕਿਹੜਾ ਗਾਣਾ?
ਕਿਹੜਾ ਗਾਣਾ? ਉਹ ਟੱਚ ਕਰੀ ਜਾਂਦੀ ਇੱਥੋਂ ਬਸ।
ਟੱਟ।
ਮੈਂ ਆਇਆ ਹਰਗੁਣ ਨੂੰ ਲੈਣ ਵਾਸਤੇ ਕਿਉਂਕਿ ਡੈਡੀ ਦੇ ਇੱਥੇ ਗਲੂਕੋਸ ਲੱਗਣ ਡਿਆ ਨਾ, ਡ੍ਰਿਪ ਲੱਗਣ ਡਈ ਹੈ ਤੇ ਉਹ ਨਾਲ ਆ ਗਈ ਪਹਿਲਾਂ ਹਰਗੁਣ ਤੇ ਹੁਣ ਕਹਿੰਦੀ ਮੈਂ ਕਾਹਲੀ ਪਈ ਮੈਨੂੰ, ਪਾਪਾ ਲੈ ਜਾ ਆਣ ਕੇ। ਕਿੱਦਾਂ ਹਾਲੇ ਚੱਲੀ ਕੈਮ, ਡੈਡੀ ਦੀ ਡ੍ਰਿਪ ਲੱਗੀ। ਸਤਿ ਸ਼੍ਰੀ ਅਕਾਲ ਜੀ, ਸਰ ਤੁਹਾਡਾ ਜਿਹੜੇ ਵਲੌਗ ਦੇ ਵਿੱਚ। ਕਿੰਨੀਆਂ ਟੌਫੀਆਂ ਖਾਧੀਆਂ ਹਰਗੁਣ? ਕਿੰਨੀਆਂ ਖਾਧੀਆਂ?
ਤਿੰਨ ਚਾਰ ਖਾ ਲਈਆਂ।
ਇੱਕ ਚਾਰ।
ਤਿੰਨ ਚਾਰ।
ਤਿੰਨ ਚਾਰ।
ਆਹਾ।
ਸਾਰੇ ਖਾਦੀ।
ਹਾਂ,
ਆਹੋ।
ਚੱਲ ਬਹਿ ਜਾ, ਚੱਲ ਆ ਬਹਿ ਜਾ, ਬਹਿ ਜਾਣਾ ਇਹਨੇ ਆਪੇ ਹੀ। ਚੱਲ ਬਹਿ ਜਾਂਦੀ ਹੁਣ, ਚੱਲ ਬਹਿ ਜਾ, ਚੱਲ ਚੰਗਾ ਫਿਰ ਚੱਲੀਏ ਆਪਾਂ।
ਅੰਦਰ।
ਕਿੱਥੇ ਆ ਸਾਡਾ ਘਰ?
ਉਹ ਤਾਂ ਵੇਖ, ਉਹ ਮੈਂ ਕੋਲ ਲੱਗੇ।
ਉਹ ਵਾਹਿਗੁਰੂ ਦੇ ਲਾਗੇ ਆ।
ਹਾਂ।
ਅੱਛਾ, ਤੈਨੂੰ ਪਤਾ ਹੈ?
ਹਮ।
ਅੱਛਾ, ਹਾਂ, ਹਾਏ ਆ ਕਰਤਾ ਬੁੱਗੇ ਨੂੰ। ਬੁੱਗਾ ਖਾਬ ਕਰਤਾ ਇਸ਼ਾਰਾ।
ਨਹੀਂ, ਮੈਂ ਭੂਤ ਬਣ ਗਿਆ।
ਹਾਂ, ਮੈਂ ਬਾਏ ਕਰਦੇ ਫਿਰ ਰੋਣ ਡਈ।
ਰੋਈ ਨਾ ਹੋਣਾ, ਇਹਦੇ ਲੂਣ ਵਾਰ ਦਿਓ ਘਰ ਜਾ ਕੇ। ਨਜ਼ਰ ਲੱਗ ਜੂ।
ਚੱਲ ਜਾਓ ਜਾਓ ਜਾਓ, ਓਕੇ ਬਾਏ ਕਰ ਦੋ।
ਬਾਏ।
ਮੈਂ ਮੰਮਾ ਚਲ ਗਈ,
ਬਾਏ। ਬਾਏ ਅੰਮਾ।
ਮੰਮਾ ਚਲ ਗਿਆ। ਗੁੱਸੇ ਹੋ ਗਈ ਹੈ ਤੇ ਬਾਹਰ ਬੈਠੀ ਹੈ, ਕਹਿੰਦੀ ਮੈਂ ਨਹੀਂ ਅੰਦਰ ਜਾਣਾ। ਅੰਦਰ ਚੱਲ ਗਏ
ਨਹੀਂ, ਮੈਂ ਜੁੱਤੀ ਨਾ।
ਹੈਂ?
ਨਹੀਂ, ਜੁੱਤੀ ਨਾ।
ਚੱਲ ਅੱਜ ਲੈ ਕੇ ਦਊਂਗਾ, ਚੱਲ ਆ ਅੰਦਰ ਚੱਲੀਏ।
ਨਹੀਂ, ਨਹੀਂ ਜਾਣਾ, ਮੈਨੂੰ ਜੁੱਤੀ ਨਾ ਜਾਣਾ।
ਕਹਿੰਦੀ ਵੀ ਹੁਣੇ ਜੁੱਤੀ ਨਵੀਂ ਲਿਆ ਕੇ ਦੇ ਮੈਨੂੰ, ਫਿਰ ਮੈਂ ਅੰਦਰ ਜਾਣਾ। ਚੱਲ ਆ ਚੱਲੀਏ ਅੰਦਰ, ਚੱਲ ਆ ਚੱਲੀਏ ਅੰਦਰ। ਆ ਮੇਰੀ ਧੀ ਬੜੀ ਬੀਬੀ ਆ, ਏਦਾਂ ਥੋੜ੍ਹੀ ਰੁੱਸੀ ਦਾ। ਆ ਮੈਂ ਲੈ ਕੇ ਦੂੰ ਜੁੱਤੀ, ਚੱਲ ਮੈਂ ਲੈ ਕੇ ਦਊਂਗਾ, ਚੱਲ ਆ ਚੱਲੀਏ।
ਜੁੱਤੀ ਲਾਉਂਗਾ।
ਹੈਂ?
ਲਾਉਂਗਾ।
ਆ ਨਵੀਂ ਲਿਆ ਕੇ ਦਊਂਗਾ ਮੈਂ, ਚੱਲ ਆ ਚੱਲੀਏ ਹੁਣ, ਠੀਕ ਆ? ਚੱਲ ਆ ਚੱਲੀਏ ਅੰਦਰ, ਚੱਲੀਏ ਅੰਦਰ, ਚੱਲ ਆ, ਹਾਂ ਅੰਦਰ ਚੱਲੀਏ। ਉਹ ਤੇਲ ਦੀ ਬੋਤਲ ਚੁੱਕ ਕੇ ਲੈ ਆਈ ਆ, ਉਹਦੇ ਥੱਲੇ ਆਟਾ ਦੇਣ ਦਿੱਤਾ ਆ ਤੇ ਚੁੱਕ ਚੁੱਕ ਕੇ ਤੇ ਤੇਲ ਵਾਲੀ ਬੋਤਲ ਮਾਰਨ ਦੇ ਵੀ ਆਟਾ ਜਿਹੜਾ ਨਹੀਂ ਉਹ ਰੋਟੀ ਜਿਹੀ ਬਣ ਜੇ ਉਹਦੀ। ਦੇਖੀ ਬਣ ਗਈ ਲੋਟੀ?
ਹਾਂ।
ਕਿੱਥੇ ਆ?
ਇੱਕ ਹੀ ਆ।
ਉਹ ਬਣ ਗਈ ਜਾ ਜੋਤੀ ਤੀ ਦੇਖਿਆ ਕੱਲ ਲੋਟੀ ਬਣ ਗਈ ਆ। ਇੱਧਰ ਮੀਂਹ ਚੈੱਕ ਕਰੋ ਤੁਸੀਂ ਜਰਾ ਆਪਣੇ। ਮੀਂਹ ਨੇ ਹਟਣ ਡਿਆ ਤਾਂ ਕੰਮ ਕੀ ਕਰਨੇ ਆ, ਕੰਮ ਖਰਾਬ ਹੀ ਆ। ਇੱਧਰ ਆ ਅੰਦਰ। ਵੇਲਾ ਪੈਸੇ ਖਰਚਾ ਆਈ ਫੇਰ ਨੰਗੇ ਪੈਰੀ ਨਾ ਮਗਰ ਭੱਜ ਆਈ, ਕਹਿੰਦੇ ਮੈਨੂੰ ਲੈ ਕੇ ਜਾ, ਮੈਂ ਸਬਜ਼ੀ ਲੈਣ ਗਿਆ ਸੀ। ਹਾਂ, ਸੋਇਆਬੀਨ ਕੀ ਕੀ ਇਹਨੂੰ ਕਹਿਣ ਜਿਹੜੀ ਉਹ ਲੈਣ ਗਿਆ ਸੀ ਨਿਊਟਰੀ ਜੀ।
ਅੰਮਾ, ਇਹ ਸਬਰੀ, ਇਹ ਸਬਰੀ।
ਇਹ ਲਓ ਸਬਜ਼ੀ ਲੈ ਲਓ ਮੰਮਾ। ਹੂੰ।
ਤੂੰ ਕੀ ਲੈ ਕੇ ਆਈ?
ਅੰਮਾ, ਉਂਗਲ ਦਾ।
ਕੀ ਲੈ ਕੇ ਆਈ?
ਉਂਗਲ ਤੇ ਪਾਉਣ ਵਾਲਾ ਤੇ ਮੈਨੂੰ ਕਹਿੰਦੇ ਉਹ ਉਂਗਲ ਤੇ ਪਾਉਣ ਵਾਲਾ, ਤੇ ਮੈਂ ਕਿਹਾ ਦੇ ਦੇ ਸਾਡੇ ਭਾਅ ਨੂੰ ਤੇ ਫੜਾਤਾ ਹੀ ਆ।
ਕਰੈਕਸ।
ਤੇ ਅਸੀਂ ਚੱਲੇ ਆ ਮਾਸੀ ਜੀ ਦੇ ਘਰੇ, ਮਾਸੀ ਠੀਕ ਨਹੀਂ ਅੱਜ, ਉਹਨਾਂ ਕਹਿੰਦੇ ਲੱਕ ਦੇ ਵਿੱਚ ਕੋਈ ਪ੍ਰੋਬਲਮ ਜੀ ਆ ਗਈ ਤੇ ਉੱਧਰ ਚੱਲੇ ਆ ਥੋੜਾ ਟਾਈਮ। ਮੈਂ ਕਿਹਾ ਚੱਲ ਲਾਗੋਂ ਥੋੜੀ ਹੈਲਪ ਕਰਾ ਦਿੰਨੇ ਆ, ਬੰਦਾ ਬੰਦੇ ਦੇ ਸਹੀ ਹੁੰਦਾ ਹਨਾ ਵੀ। ਚਲੀਏ ਜੀ, ਚਲੋ ਜੀ ਆ ਗਏ ਆ ਘਰੇ ਆਪਾਂ। ਉਹ ਚਲ ਗਈ ਆਪਣੇ ਦਾਦੇ ਕੋਲ।
ਕੀ ਕਹਿਣਾ ਪਿਆ ਵਾ?
ਮੈਂ ਵੀ ਇਹ ਬਾਬੂ ਹੈ।
ਰੋਟੀ ਕਿੱਦਾਂ ਲਾਣੀ ਹਰਗੁਣ ਨੇ? ਤਵਾ ਤੇ ਰੱਖ ਲਾ ਗੈਸ ਤੇ, ਤਵਾ ਤੇ ਰੱਖ, ਤਵਾ ਤੇ ਰੱਖ ਲਾ, ਤਵਾ ਰੱਖ ਤਵਾ। ਰੋਟੀ ਕਾਹਦੇ ਨਾਲ ਲਾਉਣੀ ਆ?
ਤਵਾ ਰੱਖੀ ਲੈ ਪੁੱਤ, ਤਵਾ ਕਿੱਥੇ ਆ? ਵਾ ਨਾ ਤਵਾ,
ਤਵਾ ਵੀ ਨਹੀਂ ਹੈਗਾ।
ਇਹ ਤਵਾ ਹੀ ਕੋਈ ਚੱਕਰ ਨਹੀਂ, ਇਹ ਤਵਾ ਹੀ ਪੁੱਤਾ।
ਆਹੋ,
ਇਦਾਂ ਕਰਕੇ ਰੱਖੀ ਦਾ ਇਦਾਂ। ਹਾਂ,
ਚੱਲ ਰੋਟੀ ਵੇਲ ਕੇ ਤੇ ਪਾ।
ਨਹੀਂ ਇਦਾਂ ਰੱਖ ਦੋ, ਇਦਾਂ ਰੱਖ ਦੋ। ਚਲੋ ਰੱਖਤਾ ਤਵਾ, ਚਲੋ।
ਚਲੋ ਰੋਟੀ ਪਕਾਓ ਹੁਣ, ਹੁਣ ਰੋਟੀ ਪਕਾਓ, ਇਹਦੇ ਚ ਹੈਗਾ ਵੇਲਣਾ। ਚਲ ਰੋਟੀ ਪਕਾਓ। ਉਹਦੇ ਨਾਲ ਨੀ ਪੁੱਤ ਬਣਨੀ, ਸਿਰ ਨਾ ਬਣਾ ਲਈ ਬੈੱਡ ਨਾਲ।
ਦੇਖੋ।
ਚੱਲ ਪਲੇਟ 'ਚ ਪਾ ਪਾ ਕੇ ਨਾ ਪਾਪਾ ਨੂੰ ਦੇ ਦੇ, ਪਲੇਟ 'ਚ ਪਾ ਕੇ ਕਹਿ ਖਾ ਲੋ। ਉਹ ਹਾਏ ਹਰਗੁਣ, ਵੱਜ ਨਾ ਤੇਰੇ ਪੁੱਤ, ਵੱਜ ਨਾ ਜਾਵੇ ਹੱਥ ਤੇ, ਤਿੱਖੇ ਗਏ ਆ। ਇਹ 'ਚ ਨਾ, ਇਹ 'ਚ ਦੇ ਦੋ, ਆ ਪਲੇਟ 'ਚ ਪਾ ਕੇ ਦੇ ਦੋ ਪਾਪਾ ਨੂੰ, ਰੋਟੀ ਪਾ ਕੇ ਦੇ ਦੋ।
ਅੰਮਾ, ਇਹਦੇ ਵਿੱਚ ਪਾਣਾ।
ਹਾਂ ਹਾਂ, ਇਹਦੇ 'ਚ ਰੋਟੀ ਰੱਖ ਕੇ ਨਾ ਪਾਪਾ ਨੂੰ ਦੇ ਦੋ, ਨਾਲ ਚਮਚ ਦੇ ਦੇ।
ਓਏ ਹੋਏ, ਵੀਡੀਓ ਕਿਤੇ ਏਡੀ ਸਿਰਾ ਬਣੀ ਆ।
ਆ ਕੀ ਆ? ਆ ਕੀ ਆ?
ਚੰਦ।
ਸਿਲੰਡਰ। ਗੈਸ ਕਿੱਥੇ ਹਰਗੁਣ?
ਆਈ।
ਸਿੱਧਾ ਕਰਕੇ ਰੱਖੋ ਨਾ।
ਸਬਜ਼ੀ ਬਣਾ ਲਓ ਰੋਟੀ।
I am new vlogging start in my ਭਾਬੀ ਵਲੋਗ। ਲਓ ਜੀ, ਤੇ ਉਹ ਵੇਖੋ
ਚੱਲ ਖੋਲਤੀ, ਚੱਲ ਚੱਲ ਬਸ ਹੁਣ
ਲਈ ਆ ਟੂੜੀ ਨਾਲ ਪੰਗੇ।
ਬੜੀ ਆ।
ਇਹ ਆ ਵੇਖੋ, ਇੱਧਰ ਸਾਹਿਬ ਬਹਾਦਰ ਹੁਣੀ ਬੈਠੇ ਆ ਪਕੌੜੇ ਡੀਕ।
ਮੈਂ ਤੇ ਕੱਪੜੇ ਧੋ ਲੈਣੇ ਨੇ, ਕੱਪੜੇ ਲਿਆਂਦੇ ਹੀ।
ਹਾਂ, ਦਾਦੀ ਵਾਜਾਂ ਮਾਰਨ।
ਕੰਮ ਕਰਨ ਡਈ ਹੈਂ? ਥਾਲੀ ਫੜੀ ਸੀ। ਅੱਛਾ, ਇੱਧਰ ਇਹ ਆ ਵੇਖੋ ਜੀ, ਪਹਿਲਾਂ ਬੱਤੀ ਜਗਾ ਲਈ, ਬਾਥਰੂਮ ਚੱਲੀ। ਮੈਂ ਤੌਣੀ ਲਾ ਦੇਣੀ ਊ, ਵੱਜ ਜਾਣੀ ਇੱਕ ਬੂਥੀ ਤੇ।
ਹੈਲੋ, ਮੈਂ ਭਰਾ ਅੱਡੇ ਤੋਂ ਬੰਦਾ ਲੈਣ ਗਿਆ ਸੀ। ਡਾਕਟਰ ਕਹਿੰਦਾ ਬੰਦਾ ਲੈ ਗਿਆ। ਜੇ ਬੰਦਾ ਲੈ ਕੇ ਆਂਦਾ ਤੇ ਮੈਂ ਚੱਲ ਹੋਊਗਾ ਛੇ ਸੱਤ ਫੁੱਟ ਲੰਮਾ ਜਵਾਨ। ਤੇ ਆ ਤੈਨੂੰ ਬੰਦਾ ਦਿਖਾਣਾ ਅਗਲਾ। ਮਸਾਂ ਹੀ ਸਮਾਨ ਚੁੱਕਣ ਡਿਆ ਸੀ। ਬਹੁਤ ਵੱਡਾ ਬੰਦਾ ਏ। ਕਿਉਂ ਹੈ ਕਿ ਨਹੀਂ ਸੱਤ ਫੁੱਟ ਲੰਮਾ ਜਵਾਨ? ਭੱਜਾ ਹੀ ਆਉਂਦਾ ਏ, ਪਰ ਹਨੇਰੀ ਉਹ ਇਹ ਕੰਮ ਨੂੰ। ਦੌੜਾ ਹੀ ਆਉਂਦਾ, ਦੌੜਾ ਹੀ। ਦੇ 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 ਸਪੀਡ ਬੜੀ ਆ ਭੈਣ ਚੋ, ਮੈਂ ਸੱਤ ਫੁੱਟ ਬੰਦੇ ਨੂੰ ਪਛਾਣ ਕਰ ਜਾਂਦਾ ਬੰਦਾ ਇਹ।
ਕਿਆ ਵੀਡੀਓ ਬਣਾ ਰਿਹਾ?
ਹਾਂ, ਕੰਮ ਕਰਨੇ ਕਾ। ਹਾਂ, ਇਹ ਦੇਖ, ਕੰਮ ਦੀ ਸਪੀਡ ਬੜੀ ਇਹਦੀ ਮੁੰਡੇ ਦੀ, ਬਹੁਤ ਵਧੀਆ ਕੰਮ ਕਰਦਾ।
ਹਾਂ, ਆਈ ਆਪਣੇ ਪਲਾਟ 'ਚ, ਕਹਿੰਦੀ ਚੱਲੀਏ, ਚਲੋ ਅੱਗੇ ਅੱਗੇ ਚਲੋ।
ਇੱਕ ਮਿੰਟ, ਗੱਲ ਸੁਣ ਪਾਪਾ ਦੀ। ਇੱਧਰ ਗੱਲ ਤਾਂ ਸੁਣ ਪਹਿਲਾਂ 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 ਇੱਧਰ ਆ, ਮੇਰੀ ਗੱਲ ਸੁਣ ਇੱਧਰ।
ਕਹਿੰਦੀ ਚੁੱਪ ਕਰ, ਆਪਣੀ ਦਾਦੀ ਨੂੰ ਡਰਾਉਣਾ, ਡਰਾਉਣ ਦੇ। ਰੇਲ ਗੱਡੀ ਲੰਘ ਪਈ ਹੋਈ ਕਾਦੀਆਂ ਜਾਣ ਦੀ ਬਟਾਲੇ ਤੋਂ। ਬੜੇ ਹੌਸਲੇ ਨਾਲ ਲੰਘਾਉਂਦੇ, ਬੜੇ ਪਿਆਰ ਦੇ ਨਾਲ।
ਇਹ ਟੋਪ ਲਾਈ ਆ।
ਇਹ ਟੋਫੀ ਲਈ? ਅੱਛਾ ਅੱਛਾ, ਚੰਗਾ ਜੀ,
ਇਹ ਇਹ ਟੋਪ ਲਾਈ ਆ।
ਠੀਕ ਹੈ ਜੀ।
ਪਿਆ।
ਕਿੱਥੇ ਆ? ਦਿਖਾ ਸਹੀ, ਕੀ ਖਾਣ ਡਈ?
ਖਾ ਖਾਣੀ।
ਪ੍ਰਸਾਦ ਖਾਣ ਡਈ? ਅੱਛਾ, ਬਾਬਾ ਜੀ ਨੇ ਦਿੱਤਾ ਸੀ।
ਇਹ ਬਾਬੇ ਦਾ ਜੀ।
ਅੱਛਾ, ਤੇ ਗੇਟ ਖੁੱਲਾ। ਇੱਥੇ ਆਏ ਡਾਕਟਰ ਸਾਹਿਬ ਤੋਂ ਦਵਾਈ ਲੈਣ।
ਦੋ ਦਿਨ ਤੇ ਲੱਗਣੇ ਹੀ ਉਹਨੂੰ ਲਗਾਤਾਰ ਲਾਉਣਗੇ ਜੀ, ਪਤਾ ਲੱਗੂ।
ਹਾਂ, ਪਲਟੀ ਪੈ ਗਿਆ, ਉਹ ਗੱਡੀ 'ਚ ਵੱਜ ਗਿਆ, ਐਕਸੀਡੈਂਟ ਹੋ ਗਿਆ। ਪੁਲਿਸ ਲੈਣ ਬਹੁਤ ਜ਼ਿਆਦਾ ਉਧਰੋਂ ਉਧਰੀ ਨੁਕਸਾਨ ਹੋਇਆ, ਪਤਾ ਨਹੀਂ ਹੁਣ ਗਲਤੀ ਕਿਹਦੀ ਹੈ। ਵਾਲੇ ਨੂੰ ਇਹਨੂੰ ਪੈਣ ਡੇ ਆ, ਕਹਿੰਦੇ ਵੀ ਤੂੰ ਹੌਲੀ ਚਲਾ, ਤੇ ਆਟੋ ਵਾਲੇ ਦੀ ਗਲਤੀ ਲੱਗਦੀ।
ਤੇਰਾਂ ਸੌ ਜ਼ਿਆਦਾ ਪ੍ਰਜਾ ਜਿਨ ਆਪ ਸਵਾਰੀ।
ਪਾਣੀ ਵਾਲੇ ਛੇ ਦਾਦੀ ਪਾ ਗਿਆ।
ਸੇਵਕਨ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ।
ਹਾਏ, ਦਾਦੀ ਨੇ ਸਿਰ ਤੇ ਪਾਣੀ ਪਾਤਾ, ਦਾਦੀ ਪਾਗਲ ਹੈ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਆਂਟੀ ਨੇ ਆਪੇ ਕਿਤੇ ਸਾਡੇ ਪਿੰਡ ਦਾ ਨਾਨੇ ਤੁਹਾਡੇ ਲੱਗਦਾ ਸੀ।
ਚੀਂਟੀ ਤੇ ਕੁੰਚਰ ਅਸਥੂਲਾ।
ਐਵੇਂ ਨਾ ਇਹਨੂੰ ਚੁੱਕਿਆ ਕਰੋ।
ਕੀ?
ਮੈਨੂੰ ਆ।
ਹੈਂ?
ਮੈਂ ਮੈਨੂੰ ਆ।
ਤੂੰ ਕੌਣ ਆ?
ਤੂੰ ਮੈਂ ਮੈਨੂੰ ਆ।
ਮੈਨੂੰ ਹੱਦ ਹੋ ਗਈ ਆ। ਤੂੰ ਹਰਗੁਣ ਆ।
ਤੂੰ ਮੈਨੂੰ ਆ। ਮੈਂ ਮੈਨੂੰ ਆ।
ਤੂੰ ਐਂ ਡਈ ਦੀਪੂ, ਉਹ ਕੋਠੇ ਤੇ ਹੈ ਨਾ, ਕਹਿੰਦੀ ਦੀਪੂ ਆ ਜਾ, ਤੇਰੀ ਮਾਂ ਰੋਟੀ ਪਕਾਉਣ ਡਈ, ਸੰਦੀਪ ਡਈ ਬਣਾਉਣ ਰੋਟੀ ਤੇ।
ਤੇ ਮਾਂ ਰੋਟੀ ਬੋਲੀ ਹੂੰ।
ਕੀ ਖਾਧਾ ਸੀ?
ਕੱਟ।
ਦਿਖਾ ਮੂੰਹ ਅੱਡ ਭਲਾ, ਐ ਕਰ, ਐ ਜੀਭ ਕੱਢ। ਆਹੋ, ਇਹ ਕਿਉਂ ਖਾਧਾ ਸੀ ਉਹ? ਤੈਨੂੰ ਅਕਲ ਨਹੀਂ ਆਉਂਦੀ।
ਅੱਤਾ ਮੈਂ ਉਦੋਂ ਖਾਦਾ ਸੀ ਉਹ।
ਕੀ ਆਖਣ ਡਈ?
ਤੇ ਮਾਂ ਰੋਟੀ ਪਾਉਂਦੀ ਆ।
ਕਿਹਨੂੰ ਆਖਣ ਡਈ ਆ?
ਦੀਪੂ ਆਖਦੇ।
ਕੀ ਆਖਣ ਡਈ?
ਦੀਪੂ ਆਖਦੇ ਤੇ ਮਾਂ ਰੋਟੀ ਪਾਉਂਦੀ ਆ ਜਾ ਊ।
ਆਹ ਹੁਣ ਛਿੱਲਣ ਲੱਗਾ, ਵਿੱਚੋਂ ਕਿਹੜੇ ਦਾਣੇ ਨਿਕਲਦੇ ਪਤਾ ਲੱਗੂ। ਅੱਗੇ ਵੀ ਵੀਹ ਪੱਚੀ ਛੱਲੀਆਂ ਅੱਗੇ ਲੱਥੀਆਂ, ਹੁਣ ਆ ਵਿੱਚੋਂ ਵਿੱਚੋਂ ਹੁਣ ਵਿਰਲ ਕੱਢਤਾ ਸਾਰਾ ਹੀ, ਵੇਲ ਕੱਢ।
ਦਾਦੀ ਲੱਭ ਗਈ ਦਾਦੀ। ਏ ਮਜ਼ਾ ਲੱਗਿਆ।
ਕਹਿੰਦੀ ਦਾਦੀ ਨੂੰ ਡਰਾਤਾ।
ਮਜ਼ਾ ਲੱਗਿਆ।
ਉਹ ਤੇਰਾ ਭਲਾ ਜੇ, ਤੂੰ ਮੈਨੂੰ ਮਾਰਦੀ, ਮੈਂ ਨੀ ਤੈਨੂੰ ਖੜਨਾ।
ਚੱਲ ਬੂਹਾ ਬੰਦ ਕਰ ਲਈਏ।
ਤੇ ਚਾਬੀ ਕਾਹਲੀ ਕੱਢਤੀ?
ਦਾਦਾ ਅੱਜ ਵਿੱਚ।
ਹੁਣੀ ਕੱਲ ਕੱਲ ਤੇਰੀ ਐਡਮਿਸ਼ਨ ਕਰਾ ਕੇ ਲਿਆਉਣੀ ਕੱਲ।
ਸਕੂਲੇ ਜਾਇਆ ਕਰਨਾ ਨਾ।
ਮੈਂ ਪਤਾ ਕਰ ਆਇਆ, ਕਹਿੰਦੇ ਬਾਰਾਂ ਸੌ ਰੁਪਇਆ ਲੱਗਣਾ ਮਹੀਨੇ ਦਾ, ਤੇ ਕੋਈ ਗੱਲ ਨਹੀਂ, ਵਧੀਆ ਸਕੂਲ ਆ ਤੇ ਉੱਥੇ ਏਸੀ ਉਸੀ ਲੱਗਾ ਆ, ਉੱਥੇ ਏਸੀ ਉਸੀ ਲੱਗਾ ਫਸਟ ਕਲਾਸ, ਕੱਚ ਦਾ ਦਰਵਾਜ਼ਾ ਲੱਗਾ ਆ ਤੇ ਉਹ ਵੀ ਹੈਗਾ ਵਾ ਉੱਥੇ ਚੌਂਕੀਦਾਰ ਜਿਹਾ ਵੀ। ਆਏ ਸਕੂਲੇ ਕੱਲ੍ਹ ਤੋਂ ਮੈਂ ਚੱਲ ਸਿੱਧੀ ਹੋ ਜਾਣਾ। ਜਾਣਾ ਨਾ ਕੱਲ ਸਕੂਲੇ, ਪਹਿਲਾਂ ਦੱਸ।
ਤੇਰੀ ਦਾਦੀ ਕਿੱਥੇ ਗਈ ਹੈਂ? ਤੈਨੂੰ ਸਮਝ ਨਹੀਂ ਲੱਗਦੀ। ਓਏ ਤੇਰਾ ਭਲਾ ਜੇ, ਤੂੰ ਲੱਭਦਾ ਹੀ ਰਹਿੰਦਾ ਵਾ।
ਡਿੱਗਣਾ ਪਈ।
ਤੂੰ ਦਾਦੀ ਨੂੰ ਲੱਭਦਾ ਹੀ ਸੀ। ਹਾਂ, ਨਿਕਲਿਆ ਜੇ ਮਾਲ ਸਾਰਾ। ਆਹ ਕਹਿ ਸਕਦੇ ਸਭ ਤੋਂ ਵੱਡੀ, ਪਰ ਹੈ ਕਿੰਨੀ ਕੁ ਇੰਚੀ ਕੁ, ਡੇਢ ਕੁ ਇੰਚੀ ਦੋ ਹੋਣੀ ਹੈ ਲੰਮੀ। ਇਹਨੂੰ ਵੀ ਆ ਦੋ ਚਾਰ ਦਾਣੇ ਬਾਕੀ ਤੇ ਐਵੇਂ ਨਾ ਇੱਕ ਤੋਂ ਇੱਕ ਨਾ ਤੁੱਕੇ ਹੀ ਆ।
ਬਸ ਇਹੋ ਦਸ ਕੀ ਆ।
ਵਿੱਚ ਵੰਡੇ।
ਹਾਂ, ਹਰ ਫਤਿਹ ਹਰਗੁਣ ਖੁਸ਼ ਹੋਣ ਦੇ, ਲਾਡ ਪਾੜ ਕਰਨ ਦੇ।
ਵਾਰ ਮਨੁੱਖ ਦੇ ਉੱਤੇ ਪੱਚੀ ਤੀਹ ਲੱਖ ਰੁਪਇਆ ਖਰਚ ਕਰਕੇ ਵੰਡਿਆ ਹੋਵੇਗਾ।
ਉਹ ਅਰੇ ਚੰਗਾ ਆ। ਹੁਣ ਬਾਥਰੂਮ ਖੋਲ੍ਹਣ ਡਿਆ ਵੀ ਆਖਣ ਡੇ ਸੀ ਮਾਸਕਿੰਗ ਟੇਪ ਚਾਹੀਦੀ ਆ। ਮੈਂ ਬਾਹਰੋਂ ਦੁਬਈਓਂ ਨਾ ਸ਼ੂਗਰ ਟੇਪ ਲਿਆਂਦੀ ਸੀ ਦੁਬਈਓਂ ਦੋ ਹਜ਼ਾਰ ਛੇ 'ਚ, ਮੈਂ ਸਾਂਭ ਕੇ ਰੱਖੀ ਆ। ਆਹ ਵੀ ਮਾਸਕਿੰਗ ਟੇਪ ਜਿਹਨੂੰ ਕਾਗਜ਼ ਜਿਹੀ ਕਹਿੰਦੇ, ਇਹ ਵੀ ਬੰਡਲ ਇਹ ਹੁਣ ਚਾਹੀਦੇ। ਮੈਂ ਕਿਹਾ ਚੱਲ ਨਿਆਣਿਆਂ ਲਈ ਮੈਂ ਫਿਰ ਲੱਭ ਕੇ ਲਿਆਇਆ, ਸਟੋਰ 'ਚ ਸਾਂਭ ਸਾਂਭ ਰੱਖਦਾ ਰਿਹਾ। ਹੁਣ ਕੱਟਣ ਵੱਢਣ ਡਿਆ ਗੰਢਿਆਂ ਨੂੰ, ਭੁੱਗਾਂ ਵੱਖਰੀਆਂ ਕਰਨ ਡਿਆ ਅਤੇ ਜੜ੍ਹਾਂ ਥੋੜ੍ਹੇ ਜਿਹੇ ਕੀਤੇ ਆ। ਇੰਨੇ ਕੁ ਆਰ ਪਾਰ ਜਿਹਾ ਬਣਿਆ। ਮਿਹਨਤ ਬੜੀ, ਲੱਕ ਥੱਕ ਜਾਂਦਾ। ਕਿਉਂ ਮਾਰਨ ਡਿਆ ਇਹਨੂੰ? ਦਾਦੀ ਵਾਜਾਂ ਮਾਰਨ ਡਈ।
ਅੱਜ ਜੋਤੀ ਨਾ ਮਮਾ ਨੂੰ ਪਾਚੋ ਆ ਬੱਬੂ।
ਆਹੋ, ਭੱਬੂ ਹੀ ਆ, ਹੋਰ ਕੀ।
ਮਾਰ ਬੱਬੂ ਨੂੰ।
ਮੈਂ ਹੱਥ ਮੈਂ ਐਵੇਂ ਮਾਰਾਂ, ਇਹ ਭੱਬੂ ਆ ਕੋਈ ਮਿੱਟੀ ਆ। ਉਹ ਆਹ ਕੀ ਲਾਇਆ ਸੋਹਣਾ ਓਏ? ਆ ਆਹ ਤਿਤਲੀ ਬਣਾ ਕੇ ਲਾਈ ਸੀ।
ਤੋਤੇ। ਤਿਤਲੀ।
ਅੱਛਾ, ਉਰੇ ਆ। ਉਹ ਤੇਰਾ ਭਲਾ ਜੇ, ਉਹ ਤੇਰਾ ਭਲਾ ਜੇ। ਉੱਠ ਕੇ ਤੂੰ ਕੀ ਬਣ ਗਿਆ ਡੱਡੂ? ਸਰਦਾਰ ਧਰਮਿੰਦਰ ਸਿੰਘ ਜੀ ਕਹਿੰਦੇ ਇੱਥੋਂ ਗੋਲ ਗੱਪੇ ਪੈਕ ਕਰਾਉਣੇ, ਤੇ ਇਹ ਵੀਰ ਕੋਲ ਹੁਣ ਅਸੀਂ ਗੋਲ ਗੱਪੇ ਲੈਣ ਲੱਗੇ ਹਾਂ। ਘਰ ਜਾ ਕੇ ਕਹਿੰਦਾ ਖਾਵਾਂਗੇ। ਮੈਂ ਕਿਹਾ ਚਲੋ ਠੀਕ ਆ। ਹੁਣ ਜਾ ਕੇ ਟੇਸਟ ਦਾ ਪਤਾ ਬਾਅਦ ਜਾ ਕੇ ਦੱਸਾਂਗੇ ਵੀ ਕਿਹੋ ਜਿਹਾ ਟੇਸਟ ਆ, ਵੀ ਮੁੰਡਾ ਕਿੱਦਾਂ ਦੇ ਬਣਾਉਂਦਾ।
ਤੂੰ ਜਾਣ ਦੇ ਬਹਾਨੇ ਲੱਭਦੀ ਆ ਵੀ ਤੁਸੀਂ।
ਤੇ ਮੈਂ ਹਾਂ ਤੇ ਲੱਭਣਾ ਗਿਆ ਕਾ ਦਾ ਉੱਪਰ ਕਾ ਮੈਂ ਕੋਠੇ ਗਿਆ ਗਿਆ।
ਹਰ ਹਰ
ਹਾਂ ਫੁੱਤੇ।
ਹਰ ਫਤਿਹ।
ਹਰ ਫਤਿਹ ਕੋਠੇ ਗਿਆ।
ਹਾਂ।
ਅੱਛਾ, ਕੋਠੇ ਤੇ ਗਿਆ। ਅੱਛਾ।